ਜਸਟਿਸ ਮੇਹਰ ਚੰਦ ਮਹਾਜਨ ਫਾਊਂਡੇਸ਼ਨ ਦੇ ਪ੍ਰਧਾਨ ਸੰਜੇ ਸਾਗਰ ਗੁਪਤਾ ਦੀ ਅਗਵਾਈ ਹੇਠ ਆਕਾਸ਼ ਐਵਨਿਊ ਸ਼ਹੀਦ ਭਗਤ ਸਿੰਘ ਪਾਰਕ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਆਸ-ਪਾਸ ਦੇ ਲੋਕਾਂ ਨੇ ਇਸ ਕੈਂਪ ਦਾ ਲਾਭ ਲਿਆ। ਇਸ ਮੌਕੇ ਫ੍ਰੀ ਦਵਾਈਆਂ ਵੀ ਵੰਡੀਆਂ ਗਈਆਂ। ਸੰਤੋਸ਼ ਰਾਜ, ਸ਼ਹੀਦ ਭਗਤ ਸਿੰਘ ਪਾਰਕ ਦੇ ਸੈਕਟਰੀ ਕਸ਼ਮੀਰ ਸਿੰਘ, ਜਗੀਰ ਸਿੰਘ, ਕੁਲਵਿੰਦਰ ਸਿੰਘ, ਹਰਦੀਪ ਸ਼ੇਰਗਿੱਲ, ਰਮੇਸ਼ ਗੁਪਤਾ, ਪਰਮਜੀਤ ਸਿੰਘ ਇੰਸਪੈਕਟਰ, ਅਰੁਣ ਮਹਾਜਨ, ਗੀਤਾ ਸੇਠ, ਡਾਕਟਰ ਰਵੀ, ਹਰਜਿੰਦਰ ਸਿੰਘ, ਸੋਸ਼ਲ ਮੀਡੀਆ ਇੰਚਾਰਜ ਪ੍ਰਵੀਨ ਸ਼ਰਮਾ ਵੀ ਮੌਜੂਦ ਸਨ।
ਆਕਾਸ਼ ਐਵਨਿਊ ਅਸੀਂ ਇੱਥੇ ਛੋਟਾ ਜਿਹਾ ਉਪਰਾਲਾ ਕੀਤਾ ਫ੍ਰੀ ਮੈਡੀਕਲ ਕੈਂਪ ਦਾ। ਇਹਦੇ ਵਿੱਚ ਸਾਡੇ ਅਰੁਣ ਮਹਾਜਨ ਹੈ, ਹੋਰ ਸਾਡੇ ਸੁਦਰਸ਼ਨ ਜੀ ਹੈਗੇ ਨੇ, ਉਹਨਾਂ ਨੇ ਵੀ ਸਾਥ ਸਹਿਯੋਗ ਦਿੱਤਾ। ਤੇ ਇਹ ਮਤਲਬ NGO ਸਾਡੇ ਨਾਲ ਨਿਊ ਲਾਈਫ ਹੌਸਪੀਟਲ ਰਤਨ ਸਿੰਘ ਚੌਂਕ ਹੈ, ਇਹਨਾਂ ਦਾ ਵੀ ਸਾਨੂੰ ਡਾਕਟਰਸ ਦੀ ਟੀਮ ਦਾ ਬਹੁਤ ਅੱਛਾ ਸਹਿਯੋਗ ਮਿਲਿਆ। ਔਰ ਮੈਂ ਸਮਝਦਾ ਵੀ ਇਹ ਲੜੀ ਨਾ ਇਸੇ ਤਰ੍ਹਾਂ ਹੀ ਚੱਲਦੀ ਰਹਿਣੀ ਚਾਹੀਦੀ ਹੈ। ਇਹ 'ਚ ਮਤਲਬ ਜਿਹੜੇ ਵੀ ਜ਼ਰੂਰਤਮੰਦ ਹੈ, ਇਹ 'ਚ ਫ੍ਰੀ ਮੈਡੀਸਨ ਤੇ ਨਾਲ ਡਾਕਟਰਸ ਦੀ ਟੀਮ ਨੇ ਸਾਰੀ ਜਿੰਨੇ ਵੀ ਟੈਸਟ ਹੈ ਕੀਤੇ ਆ। ਔਰ ਮਤਲਬ ਮੈਂ ਸਮਝਦਾ ਬਹੁਤ ਅੱਛਾ ਉਪਰਾਲਾ ਔਰ ਇਸ ਤਰ੍ਹਾਂ ਹੀ ਸਾਰੇ ਸ਼ਹਿਰ 'ਚ ਛੋਟੇ ਛੋਟੇ ਕੈਂਪ ਸਾਰਿਆਂ ਨੂੰ ਵੈਸੇ ਕਰਨਾ ਚਾਹੀਦਾ ਔਰ ਅਸੀਂ ਵੀ ਪ੍ਰਯਾਸ ਅੱਗੋਂ ਇਸ ਤਰ੍ਹਾਂ ਲੜੀ ਚੱਲਦੀ ਰਹੇਗੀ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਆਇਆਂ ਦਾ, ਔਰ ਜਿਨ੍ਹਾਂ ਨੇ ਬਹੁਤ ਹੀ ਮਤਲਬ ਸਾਨੂੰ ਇਹਨਾਂ ਨੇ ਸਹਿਯੋਗ ਦਿੱਤਾ ਤੇ ਇਹ ਇਸੇ ਤਰ੍ਹਾਂ ਹੀ ਕਈਆਂ ਭਲਾ ਹੋ ਜਾਂਦੇ ਆ।
ਅੱਜ ਅਸੀਂ ਆਕਾਸ਼ ਐਵਨਿਊ ਪਾਰਕ ਦੇ ਵਿੱਚ ਕੈਂਪ ਲਾਇਆ ਵਾ। ਸਾਡੀ NGO new life hospital ਦੇ ਡਾਕਟਰ ਪ੍ਰਭਜੋਤ ਜੀ, ਜਿਹੜੇ ਕਈ ਸਾਲਾਂ ਤੋਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਵਿੱਚ ਜਾ ਕੇ ਕੈਂਪ ਲਗਾਉਂਦੇ ਨੇ, ਔਰ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜਿੱਥੇ ਵੀ ਕੈਂਪ ਲਾਉਂਦੇ ਹਾਂ, ਹਰ ਮਰੀਜ਼ ਨੂੰ ਅਸੀਂ ਫ੍ਰੀ ਦਵਾਈ ਦਿੰਦੇ ਹਾਂ। 10-15 ਹਜ਼ਾਰ ਦੇ ਕਰੀਬ ਹਰ ਕੈਂਪ ਵਿੱਚ ਅਸੀਂ ਲੋਕਾਂ ਨੂੰ ਦਵਾਈਆਂ ਵੰਡਦੇ ਹਾਂ, ਸ਼ੂਗਰ ਟੈਸਟ ਫ੍ਰੀ ਕਰਦੇ ਹਾਂ, ECG ਵੀ ਅਸੀਂ ਫ੍ਰੀ ਕਰਦੇ ਹੈਗੇ ਆ, ਬਲੱਡ ਪ੍ਰੈਸ਼ਰ ਚੈੱਕ ਵੀ ਕਰਦੇ ਹਾਂ। ਹਰ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਅਸੀਂ ਲੋਕਾਂ ਨੂੰ ਪ੍ਰੋਵਾਈਡ ਕਰਦੇ ਹਾਂ। ਇਹ ਇੱਕ ਪਾਸ਼ ਏਰੀਆ ਵਾ, ਇਹਦੇ ਬਾਵਜੂਦ ਵੀ ਇਸ ਟਾਈਮ ਸਾਨੂੰ ਘੰਟਾ ਕੁ ਹੋਇਆ, ਘੰਟਾ ਡੇਢ, ਤੇ 60-70 ਮਰੀਜ਼ ਹੋ ਗਏ ਨੇ ਤੇ 2 ਵਜੇ ਤੱਕ ਇਹ ਕੈਂਪ ਚੱਲਣਾ ਵਾ। ਉਮੀਦ ਹੈ ਕਿ 150 ਦੇ ਕਰੀਬ ਇੱਥੇ ਪੇਸ਼ੈਂਟ ਹੋਏਗਾ। ਬੜੀ ਵੱਡੀ ਗੱਲ ਹੈ ਕਿ ਪਾਸ਼ ਏਰੀਏ ਦੇ ਵਿੱਚ ਵੀ ਲੋਕ ਆਪਣਾ ਇਹ ਚੈੱਕਅਪ ਕਰਾਉਣ ਆਉਂਦੇ ਆ। ਔਰ
ਸਾਡੀ ਕਮੇਟੀ ਹੈ ਆਕਾਸ਼ ਐਵਨਿਊ ਡਿਵੈਲਪਮੈਂਟ ਕਮੇਟੀ, ਉਹ ਸਾਰੇ ਮੈਂਬਰਾਂ ਦਾ ਬੜਾ ਧੰਨਵਾਦੀ ਹੈ ਕਿ ਉਹਨਾਂ ਨੂੰ ਬੜਾ ਸਹਿਯੋਗ ਦਿੱਤਾ ਤੇ ਜਦੋਂ ਵੀ ਉਹਨਾਂ ਨੂੰ ਬੁਲਾਈਦਾ, ਬੜੇ ਮਾਣ ਸਤਿਕਾਰ ਨਾਲ ਆਉਂਦੇ ਆ ਤੇ ਸਾਡਾ ਕੰਮ ਜਿਹੜੇ ਆ ਸਾਰੇ ਉਹ ਨੇਪਰੇ ਚੜ੍ਹਾ ਰਹੇ ਆ। ਇੱਦਾਂ ਦੇ ਉਪਰਾਲੇ ਵੀ ਹੋਣੇ ਚਾਹੀਦੇ ਆ। ਸਾਡੀ ਕੋਸ਼ਿਸ਼ ਹੈ ਕਿ ਅੱਗੇ ਤੋਂ ਹਰ ਮਹੀਨੇ ਜਿਹੜਾ ਫ੍ਰੀ ਮੈਡੀਕਲ ਕੈਂਪ ਲਗਾਇਆ ਜਾਏ।